ਫਾਈਨਾਂਸਰਾਂ ਨੇ ਮਚਾਇਆ ਪਟਿਆਲਾ ਦੇ ਵਿੱਚ ਆਤੰਕ, ਪ੍ਰਵਾਸੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆ ਰਹੇ ਨੇ। ਇਹਦੇ ਵਿੱਚ ਪਟਿਆਲਾ ਪੁਲਿਸ ਦੇ ਕੁਝ ਮੁਲਾਜ਼ਮ ਵੀ ਇਨਵੋਲਵ ਦੱਸੇ ਜਾ ਰਹੇ ਨੇ। ਮਾਮਲਾ ਬੜਾ ਹੈਰਾਨੀਜਨਕ ਹੈ, ਪੂਰਾ ਦੇਖਣਾ ਐਂਡ ਤੱਕ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਗਰੀਬ ਪ੍ਰਵਾਸੀ ਮਜ਼ਦੂਰ ਜਿਹੜਾ ਕਿ ਪੇਂਟ ਦਾ ਕੰਮ ਕਰਦਾ ਹੈ, ਉਸ ਵੱਲੋਂ ਇੱਕ ਫਾਈਨਾਂਸਰ ਵੱਲੋਂ ਕਹਿ ਲਈਏ ਕਿ ਲੋਨ ਲਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਉਹ ਲੋਨ ਮੋੜਨ ਤੋਂ ਬਾਵਜੂਦ, ਹਾਲਾਂਕਿ ਜੋ ਪੁਸ਼ਟੀ ਉਸ ਕਹਿ ਲਈਏ ਪ੍ਰਵਾਸੀ ਵੱਲੋਂ ਕੀਤੀ ਜਾ ਰਹੀ ਹੈ ਕਿ ਮੈਂ ਸਾਰਾ ਲੋਨ ਮੋੜ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਵੀ ਉਸ ਤੋਂ ਪੈਸੇ ਮੰਗੇ ਜਾ ਰਹੇ ਸੀ। ਇਹਦੇ ਵਿੱਚ ਪਟਿਆਲਾ ਪੁਲਿਸ ਦਾ ਮੁਲਾਜ਼ਮ ਕਿਸ ਤਰ੍ਹਾਂ ਇਨਵੋਲਵ ਹੋਇਆ? ਉਹਦੀ ਗੱਡੀ ਦੇ ਵਿੱਚ ਇਕੱਠੇ ਬੈਠ ਕੇ ਉਹਨਾਂ ਨੇ ਦਾਰੂ ਪੀਤੀ ਤੇ ਫਿਰ ਕੁੱਟਮਾਰ ਕੀਤੀ। ਇਸ ਦੀ ਪੁਸ਼ਟੀ ਮੈਂ ਨਹੀਂ ਕਰ ਰਿਹਾ, ਦੂਸਰੀ ਪਾਰਟੀ ਕਰ ਰਹੀ ਹੈ। ਦੂਸਰੀ ਪਾਰਟੀ ਇਨ ਦਾ ਸੈਂਸ ਕਿ ਉਹ ਫਾਈਨਾਂਸਰ ਨੇ ਖੁਦ ਮੰਨਿਆ ਹੈ ਕਿ ਮੈਂ ਜਿਹੜਾ ਉਹ ਪੁਲਿਸ ਮੁਲਾਜ਼ਮ ਮੌਜੂਦ ਸੀ ਉਸ ਵੇਲੇ ਗੱਡੀ ਦੇ ਵਿੱਚ, ਅਸੀਂ ਦਾਰੂ ਪੀ ਰਹੇ ਸੀ ਤੇ ਮੈਂ ਉਸ ਜਿਹੜੇ ਪ੍ਰਵਾਸੀ ਨੂੰ ਕੁੱਟਿਆ ਸੀਗਾ, ਉਹਦੇ ਕੁਝ ਥੱਪੜ ਮਾਰੇ ਸੀਗੇ। ਹਾਲਾਂਕਿ ਕੁਝ ਚੰਦ ਮੁਲਾਜ਼ਮਾਂ ਕਰਕੇ ਪੂਰੀ ਪਟਿਆਲਾ ਪੁਲਿਸ ਬਦਨਾਮ ਹੁੰਦੀ ਦਿਖਾਈ ਦਿੰਦੀ ਹੈ। ਅਕਸਰ ਹੀ ਸੁਣਨ ਨੂੰ ਮਿਲਦਾ ਹੈ ਕਿ ਵੱਡੇ ਹੋਣਹਾਰ ਅਫਸਰ ਤਾਂ ਆਪਣੀ ਕੁਰਸੀਆਂ ਤੇ ਬੈਠੇ ਹੁੰਦੇ ਨੇ, ਪਰ ਇਹ ਕੁਝ ਚੰਦ ਮੁਲਾਜ਼ਮ ਜਿਹੜੀ ਖਰਾਬੀ ਕਰਦੇ ਨੇ ਤੇ ਪਟਿਆਲਾ ਪੁਲਿਸ ਤੇ ਦਾਗ ਲਾਉਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਐਟ the and ਹੁੰਦਾ ਕੀ ਹੈ, ਪ੍ਰਵਾਸੀਆਂ ਦੇ ਨਾਲ ਧੱਕਾਸ਼ਾਹੀ ਇਸ ਕਦਰ ਹੁੰਦੀ ਹੈ ਕਿ ਇੱਕ ਹਫਤਾ ਉਹ ਜਿਹੜਾ ਪ੍ਰਵਾਸੀ ਹੈ ਉਸੇ ਹਸਪਤਾਲ ਦੇ ਵਿੱਚ, ਕਹਿ ਲਈਏ ਰਜਿੰਦਰਾ ਹਸਪਤਾਲ ਦੇ ਵਿੱਚ ਰਹਿੰਦਾ ਹੈ ਤੇ ਉਹਦੀ ਐਮਐਲਆਰ ਵੀ ਕੱਟੀ ਜਾਂਦੀ ਹੈ, ਮੈਡੀਕਲ ਲੀਗਲ ਰਿਪੋਰਟ, ਉਸ ਤੋਂ ਬਾਅਦ ਵੀ ਉਸਦੇ ਜਿਹੜੇ ਬਿਆਨ ਨਹੀਂ ਲਿੱਤੇ ਜਾਂਦੇ। ਹਾਲਾਂਕਿ ਥੱਕ ਹਾਰ ਕੇ 18 ਦਿਨਾਂ ਬਾਅਦ ਜਿਹੜਾ ਕੀ ਹੋਇਆ ਕਿ ਡੀਆਈਜੀ ਸਾਹਿਬ ਦੇ ਚਿੱਠੀ ਦਿੱਤੀ ਗਈ ਹੈ, ਹਰਚਰਨ ਸਿੰਘ ਭੁੱਲਰ ਸਾਹਿਬ ਦੇ ਜਿਹੜੇ ਅਗਵਾਈ ਦੇ ਹੇਠ ਇਹ ਚਿੱਠੀ ਦਿੱਤੀ ਗਈ ਹੈ, ਜਿਸ ਚਿੱਠੀ ਦੇ ਵਿੱਚ ਦੱਸਿਆ ਗਿਆ ਹੈ ਕਿ ਪੁਲਿਸ ਵਾਲਾ ਵੀ ਮੌਜੂਦ ਸੀ ਤੇ ਉਸ ਦੇ ਨਾਲ ਜਿਹੜਾ ਉਹ ਫਾਈਨਾਂਸਰ ਹੈ ਉਹ ਵੀ ਮੌਜੂਦ ਸੀ ਤੇ ਉਸ ਦਾ ਚਚੇਰਾ ਭਾਈ ਹੀ ਉਸ ਨੂੰ ਕੁੱਟਣ ਦੇ ਵਿੱਚ ਮਦਦ ਕਰ ਰਿਹਾ ਸੀਗਾ। ਪਹਿਲਾਂ ਸਕਰੀਨ ਉੱਤੇ ਸਾਰੇ ਇੱਕ ਵਾਰ ਤੁਸੀਂ ਬਿਆਨ ਸੁਣ ਲਵੋ ਜਾਂ ਕਹਿ ਲਓ ਇੱਕ ਤਰ੍ਹਾਂ ਦੀ ਬਾਈਟ ਸੁਣ ਲਵੋ ਕਿ ਕੀ ਕਹਿਣਾ ਸੀ ਫਾਈਨਾਂਸਰ ਦਾ ਤੇ ਕੀ ਕਹਿਣਾ ਸੀ ਉਸ ਗਰੀਬ ਪ੍ਰਵਾਸੀ ਮਜ਼ਦੂਰ ਦਾ।
लड़ाई का कारण ये हुआ सर, मैं इनको 15 फरवरी तक इनका पैसा 40,000 का मैं मुका दिया था सर, सारा।
आपने सब दे दिया?
जी सर। इनसे कहा अपना जी सर।
दे दिया?
इनसे कहा अपना हिसाब कर लो, इन्होंने हिसाब नहीं किया, कहता कोई नहीं, बाद च कर लेंगे। फिर 15 मई को ये आकर के हमारे घर पे आए, उन्होंने कहा कि तुम्हारा वो ब्याज और जो है ब्याज और प्लांटी थी वो पूरा हुआ है, तुम्हारा मूलधन 40,000 अभी बाकी है, उसको दे दो। सर, मैं डर के वजह से, ये हर बार हमको धमकी देते थे, तुमको मार करके मैं पैसा ले लूँगा, जान से मार दूंगा मैं। सर, डर के वजह से मैं इनको हाँ भर लिया कि 40,000 वो भी दे दूंगा मैं। सर।
आपसे कोई चेक वगैरह लिए हुए हैं?
सर, ये हमारे चेक लिए हैं और 100 रुपये का स्टाम्प भी लिए हैं।
अच्छा।
जो कि मैं सादा सादा मैं साइन करके दिया हुआ सर।
खाली पर?
जी सर।
हाँ जी, क्या कहना चाहेंगे प्रशासन के लिए?
सर, मैं प्रशासन से यही कहना चाहूँगा, अपने गरीब बच्चों के, अपने बच्चों के मसे किसी तरह मैं अपना जीवन यापन करता हूँ।
फिर मैं उनसे यही निवेदन करूंगा कि हमको न्याय दिलाने की कृपा की जाए।
आपको कितने दिन हो गए, अभी इंसाफ नहीं मिला?
सर, हमको आज कम से कम 18 दिन हो गए सर।
18 दिन हो गए।
जी सर।
पुलिस ने कोई कार्रवाई नहीं की?
नहीं सर, आज तक कोई कार्रवाई नहीं की। ਜਦੋਂ मैं जाता हूँ, वो कहते हैं दूसरी पार्टी को बुला करके अपना सुलह लगा लो और कोई मामला नहीं करेंगे।
ਹਾਂਜੀ ਜੀ, ਕੀ ਨਾਮ ਹੈ ਤੁਹਾਡਾ?
ਸਰਵਨ ਕੁਮਾਰ ਜੀ।
ਤੇ ਕੀ ਕੰਮ ਕਰਦੇ ਹੋ ਤੁਸੀਂ?
ਸਰ, ਮੈਂ ਰਿਕਸ਼ਾ ਚਲਾਉਂਦਾ ਹੈਗਾ ਜੀ, ਰਿਕਸ਼ਾ।
ਤੇ ਇੱਕ ਤੁਹਾਡੇ ਖਿਲਾਫ ਜਿਹੜੀ ਦਰਖਾਸਤ ਆ ਰਹੀ ਹੈ, ਕਹਿੰਦੇ ਵੀ ਇੱਕ ਬੰਦੇ ਨੇ ਤੁਹਾਡੇ ਵਿਰੁੱਧ ਖਬਰ ਲਗਾਉਣ ਲਈ ਸਾਨੂੰ ਕੰਟੈਕਟ ਕੀਤਾ ਸੀ ਵੀ ਤੁਸੀਂ ਉਹਨਾਂ ਨਾਲ ਕੁੱਟਮਾਰ ਕੀਤੀ, ਤੁਸੀਂ ਕੁੱਟਮਾਰ ਕੀਤੀ ਹੈ ਉਹਦੇ ਨਾਲ?
ਸਰ, ਕੁੱਟਮਾਰ ਇਹ ਹੈਗਾ ਕਿ ਮੈਂ ਪੈਗ ਸੈਗ ਲਾ ਰਹੇ ਸੀ, ਮੈਂ ਦਾਰੂ ਪੀ ਰਿਹਾ ਸੀ ਜੀ। ਉਹਦੇ ਨਾਲ ਜੋ ਉਹ ਸੀਗਾ, ਮੈਂ ਸੀਗਾ ਜੀ, ਇੱਕ ਦੋ ਬੰਦੇ ਹੋਰ ਸੀਗੇ ਨਾਲ ਹੀ, ਆਪਾਂ ਬੈਠੇ ਪੈਗ ਪੁਗ ਲਾ ਰਹੇ ਸੀ।
ਕੌਣ ਕੌਣ ਸੀਗਾ ਨਾਲ?
ਇੱਕ ਰਾਮ ਸਮੂਹ ਸੀਗਾ ਜੀ। ਬਸ ਇਹੀ ਸੀਗੇ, ਬਾਕੀ।
ਤੇ ਇੱਕ ਕਹਿ ਰਹੇ ਆ ਬਲਵਿੰਦਰ ਬੱਲੀ ਵੀ ASI, ਉਹ ਵੀ ਨਾਲ ਸੀ?
ਹਾਂਜੀ, ਉਹ ਵੀ ਸੀਗੇ, ਮੇਰੇ ਨਾਲ ਹੀ ਸੀਗੇ। ਤਾਂ ਆਪਾਂ ਬੈਠੇ ਪੈਗ ਪੁਗ ਲਗਾ ਰਹੇ ਥੇ, ਮੈਂ ਦਾਰੂ ਪੀ ਰਹੇ ਸੀਗੇ। ਉਹਦੇ ਬਾਅਦ ਇਹਨੂੰ ਮੈਂ ਕਿਹਾ ਕਿ ਇੰਨੇ ਦਿਨ ਹੋ ਗਏ, ਸਾਲ ਭਰ ਹੋ ਗਏ, ਤੈਨੂੰ ਪੈਸੇ ਨਹੀਂ ਦੇ ਰਹੇ ਹੋ, ਠੀਕ ਹੈ, 40,000 ਰੁਪਏ ਤੁਹਾਡਾ ਮੈਂ ਮਦਦ ਕੀਤਾ ਸੀਗਾ। ਹੁਣ ਮੇਰਾ ਬੂੜਾ ਡੈਡੀ ਕਹਿ ਰਿਹਾ ਮੇਰਾ, ਕਹਿੰਦਾ ਤੂੰ ਉਹਨੂੰ ਪੈਸੇ ਦਿੱਤੇ ਸੀਗੇ, ਕਹਿੰਦਾ ਤੁਸੀਂ ਪੈਸੇ ਵੀ ਨਹੀਂ ਵਾਪਸ ਕਰਾ ਰਹੇ ਹੋ। ਇਹਨਾਂ ਨੂੰ ਮੈਂ ਬਾਰ-ਬਾਰ ਪੁੱਛੀ ਜਾਵਾਂ ਕਿ ਪੈਸੇ ਕਦ ਦੇ ਰਹੇ ਹੋ ਮੈਨੂੰ, ਕਦ ਨਹੀਂ ਦੇ ਰਹੇ ਹੋ। ਇਹ ਕਹਿੰਦਾ ਮੈਂ ਤੈਨੂੰ ਦੇ ਦਾਂਗਾ, ਦੇ ਦਾਂਗਾ, ਕਹਿੰਦੇ ਕਹਿੰਦੇ ਇਹਨੂੰ ਸਾਲ ਹੋ ਗਿਆ ਜੀ, ਠੀਕ ਹੈ। ਉਸ ਦਿਨ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੂੰ ਪੈਸੇ ਦੇਣੇ ਤਾਂ ਹਾਂ ਕਰ, ਨਹੀਂ ਦੇਣੇ ਤਾਂ ਹਾਂ ਕਰ। ਇਹ ਕਹਿੰਦਾ ਮੈਂ ਤੈਨੂੰ ਨਹੀਂ ਦੇਣਾ ਹੈ। ਫਿਰ ਮੈਨੂੰ ਗਾਲ ਕੱਢਣ ਲੱਗਿਆ, ਮਤਲਬ ਬਹੁਤ ਫੁੱਦੂ ਵਾਲੀ ਗੱਲਾਂ ਬੋਲਿਆ ਮੈਨੂੰ। ਫਿਰ ਮੈਨੂੰ ਗੁੱਸਾ ਆ ਕੇ ਮੈਨੂੰ ਦੋ ਥੱਪੜ ਮਾਰਤੇ ਜੀ, ਠੀਕ ਹੈ। ਇਹ ਫਿਰ ਉਹਦੇ ਬਾਅਦ ਕਹਿੰਦਾ ਮੈਂ ਤੈਨੂੰ ਦਿਖਾਉਂਦਾ ਮੈਂ ਕੀ ਹੈਗਾ, ਤੈਨੂੰ ਮੈਂ ਫਸਾਉਣਾ ਚਾਹੁੰਦਾ, ਫਸਾਊਂਗਾ, ਇਹ ਕਰੂੰਗਾ, ਉਹ ਕਰੂੰਗਾ। ਮੈਂ ਕਿਹਾ ਜੋ ਕਰਨਾ ਭਾਈ ਕਰ ਲੈ ਤੂੰ।
ਇਹਦੇ ਬਾਰੇ ਤੁਸੀਂ ਕੋਈ ਹੋਰ ਜਾਣਕਾਰੀ ਦੇਣਾ ਚਾਹੁੰਦੇ ਹੋ?
ਸਰ, ਮੇਰਾ ਪੈਸੇ ਦਿਲਾਇਆ ਜਾਏ। ਸਰ, ਇਹ ਮੇਰੇ ਕੋ ਅੱਗੇ ਧਮਕੀਆਂ ਦੇ ਰਿਹਾ ਕਿ ਮੈਂ ਤੈਨੂੰ ਫਸਾਉਣਾ ਚਾਹੁੰਦਾ। ਇਹ ਮੇਰੇ ਉੱਪਰ ਕਈ ਕਈ ਵਾਰ ਕਰ ਚੁੱਕਿਆ ਹੈਗਾ। ਪਹਿਲਾਂ ਵੀ ਇਹਨੂੰ ਮੈਂ ਕਿੰਨੀ ਵਾਰ ਕਹਿ ਚੁੱਕਿਆ ਮੇਰਾ ਪੈਸੇ ਵਾਪਸ ਕਰੋ, ਠੀਕ ਹੈ। ਮੈਂ ਇਹਨੂੰ ਇਹ ਵੀ ਨਹੀਂ ਹੈਗਾ ਕਿ 10 ਰੁਪਏ ਮੈਂ ਇਸ ਤੋਂ ਵਿਆਜ ਵੀ ਖਾਇਆ ਹੋਵੇ। ਮੈਨੂੰ ਇਹ ਵੀ ਨਹੀਂ ਹੈਗਾ ਕਿ 10 ਰੁਪਏ ਦਾ ਮੈਨੂੰ ਚਾय ਪਿਲਾਇਆ ਹੋਵੇ। ਮੈਂ ਆਪਣਾ ਪੈਸੇ ਦੇ ਕੇ ਤਾਂ ਫਸਿਆ ਹੋਇਆ, ਉਲਟਾ ਉਹਦੇ ਬਾਅਦ ਮੈਨੂੰ ਇਹ ਬਦਨਾਮ ਕਰੀ ਜਾਂਦਾ ਹੈ, ਠੀਕ ਹੈ। ਹੁਣ ਬਦਨਾਮੀ ਦਾ ਇਹ ਪੈਸੇ ਦੇਣ ਦਾ ਇਹ ਨਤੀਜਾ ਹੈਗਾ ਸਰ, ਦੇਖ ਲਓ, ਠੀਕ ਹੈ।
ਪਰ ਐਟ the and ਤੁਸੀਂ ਮੰਨਦੇ ਹੋ ਕਿ ਤੁਸੀਂ ਉਹਦੇ ਨਾਲ ਕੁੱਟਮਾਰ ਤਾਂ ਕੀਤੀ ਹੈ, ਚਾਹੇ ਥੱਪੜ ਮਾਰੇ ਹੈ ਚਾਹੇ ਜੋ ਮਰਜ਼ੀ।
ਮੈਂ ਮਾਰਿਆ ਹੈਗਾ, ਥੱਪੜ ਦੋ ਮਾਰਿਆ ਹੈਗਾ ਜੀ। ਉਹਦੇ ਬਾਅਦ ਉਹਨੇ ਵੀ ਮੈਨੂੰ ਗਾਲ ਕੱਢਿਆ, ਉਹਨੇ ਵੀ ਮੈਨੂੰ ਮਾਰਿਆ ਹੈਗਾ। ਇਹ ਨਹੀਂ ਹੈਗਾ ਮੈਂ ਹੀ ਮਾਰਿਆ ਹੈਗਾ।
MLR ਕਟਾਈ ਹੈ ਉਸ ਬਾਬਤ ਤੁਸੀਂ ਕੋਈ ਮੈਡੀਕਲ ਲੀਗਲ ਰਿਪੋਰਟ, ਹਸਪਤਾਲ ਦੇ ਵਿੱਚ ਦਾਖਲ ਹੋਏ ਜਾਂ ਉਹਦੀ ਕੋਈ ਰਿਪੋਰਟ ਹੋਏ ਤੁਹਾਡੇ ਕੋਲ ਸਰਕਾਰੀ?
ਸਰ, ਮੇਰੇ ਕੋਲ ਕੁਝ ਵੀ ਨਹੀਂ ਹੈਗਾ। ਮੈਂ
ਤੁਸੀਂ ਕਹਿ ਰਹੇ ਹੋ ਉਹਨਾਂ ਨੇ ਤੁਹਾਨੂੰ ਮਾਰਿਆ ਸੀਗਾ ਵਿਰੁੱਧ ਦੇ ਵਿੱਚ, ਤੇ ਤੁਸੀਂ ਕਿਉਂ ਨਹੀਂ ਕਟਾਈ ਜੇ ਉਹਨਾਂ ਨੇ ਕਟਾਈ ਹੈ?
ਬਸ ਸਰ, ਮੈਨੂੰ ਥੋੜੀ ਪਤਾ ਸੀਗਾ ਕਿ ਅੱਗੇ ਤੋਂ ਅੱਗੇ ਜਾ ਰਿਹਾ, ਕਿਆ ਕਰ ਰਹਾ, ਕਿਆ ਨਹੀਂ ਕਰ ਰਿਹਾ। ਇਹ ਤਾਂ ਮੈਨੂੰ ਧਮਕੀਆਂ ਦੇ ਕੇ ਗਿਆ ਸੀ ਕਿ ਮੈਂ ਤੁਹਾਨੂੰ ਦਿਖਾਊਂਗਾ ਕਿਆ ਕਰਨਾ। ਮੈਨੂੰ ਕਹਿ ਰਿਹਾ, ਕਹਿੰਦਾ ਤੁਹਾਨੂੰ ਬੰਦੇ ਲਵਾ ਕੇ ਮੈਂ ਕੁੱਟ ਖਿਲਾਊਂਗਾ। ਇਹਨੂੰ ਕਹਿਣ ਨੂੰ ਤਾਂ ਮੈਂ ਕਹਿੰਦਾ ਕਹੀ ਜਾਓ, ਮੈਂ ਤਾਂ ਆਪਣਾ ਕੰਮ ਕਰ ਰਿਹਾ, ਤੁਹਾਡੇ ਸਾਹਮਣੇ ਹੈਗਾ ਸਰ। ਮੈਂ ਹੁਣ ਵੀ ਆਟੋ ਤੋਂ ਆਇਆ ਹੈਗਾ, ਤੁਸੀਂ ਬੁਲਾਇਆ, ਮੈਂ ਨਾਲ ਦੇ ਨਾਲ ਆਇਆ ਕਿ ਨਹੀਂ ਆਇਆ ਸਰ? ਬਿਲਕੁਲ ਆਇਆ ਮੈਂ। ਇਹ ਤਾਂ ਹੈ ਨਹੀਂ ਮੈਂ ਭੱਜ ਰਿਹਾ ਕਿੱਥੇ। ਇਹ ਸਰ ਕੁਝ ਨਹੀਂ ਕਰਨਾ ਚਾਹੁੰਦਾ, ਇਹ ਮੈਨੂੰ ਫਸਾਉਣਾ ਚਾਹੁੰਦਾ ਹੈਗਾ। ਇਹਨੂੰ ਇਹੀ ਇੱਕ ਚੀਜ਼ ਹੈ ਬਸ। ਇਹ ਮੈਨੂੰ ਝੂਠ ਬੋਲ ਕੇ इसके घर घर पे जाता था मैं पैसे लेने लिए। इसकी घरवाली मेरे को गंदी गंदी गाਲਾਂ ਕੱਢਦੇ ਸੀਗੇ। ਮੁਹੱਲੇ ਨੂੰ ਪਤਾ ਕਰ ਲਓ, ਇਹ ਪੇਂਟ ਦਾ ਕੰਮ करता है सर, कितने बंदे का पैसे खाया हुआ है, आप मोहल्ले में पता कर लेना सर। अगर मैं गलत हैਗਾ ਮੈਨੂੰ ਫਾਂਸੀ ਤੇ ਚੜਾ ਦਿਓ।
तो हम चार लोग थे उसमें।
कौन कौन थे चार, उनका नाम बताइए।
हम थे और एक पंडित थे और वो बल्ली साहब थे।
बल्ली साहब कौन है?
बल्ली साहब पुलिस वाले हैं।
पुलिस वाले थानेदार हैं, सिविल लाइन में लगे हुए हैं?
हाँ जी, हाँ जी, हाँ जी।
तो वो कैसे वर्दी में आए थे या बिना वर्दी के थे उस दिन?
उनके गाड़ी में हम लोग बैठे थे।
वर्दी डाल के आए थे वो उस दिन?
ना जी ना।
बिना वर्दी में थे?
बगैर वर्दी में।
तो उस दिन उनके पास पिस्टल थी?
ना जी ना।
तो वो कह रहे, अभी जो चिट्ठी में लिखा हुआ एप्लीकेशन में, वो कह रहे हैं कि उसके पास पिस्टल थी, उसने मारा।
पिस्टल नहीं थी जी, डंडा तो था नहीं जी, पिस्टल की तो बात अलग है।
तो वो आपके साथ क्यों गए थे एएसआई? उनके पास कोई आपने दरखास्त दी थी या आईओ थे वो, किसी इन्वेस्टिगेशन ऑफिसर थे, क्या उनका मामला था, आपके साथ क्यों गए?
वो जी वो आ रहे थे, उनके गाड़ी सारे इकट्ठे बैठते दारू पिए गए चारों लोग, बियर वगैरह पिया गया। अब उसी में जी उसने गाली गुली भी दे दिया पंडित को, पंडित ने दो चार थप्पड़ा मारा उसको।
दो के चार?
जी?
दो थप्पड़ मारे कि चार थप्पड़ मारे?
चार छह थप्पड़ मारे।
चार या छह?
उसने भी मारा।
चार या छह, वो बताइए ना। चार आपने कहा है, चार छह मारे।
हम गिनती नहीं गिन रहे थे बाबू।
अच्छा, नहीं गिन रहे थे?
ना जी।
तो क्या कर रहे थे आप वहाँ पे?
मैं जी बैठा था आगे।
तो आपने रुकवाने की
रुकवाया जी, छुड़वाया, तभी तो ये हुआ।
तो एक थप्पड़ में ही रुकवा सकते थे ना, छह थप्पड़ या चार थप्पड़ क्यों पड़ने दिए?
उसने तो भी मारा इनको।
वो तो मान ली बात, पर आपने क्यों उनको मतलब कि मारने दिए? एक ही थप्पड़ में बंदा रोक लेता है ना, तो आपने चार या छह इतने, अगर आपको गिनती का एहसास है तभी आपने भी रोका ना, भी चार छह अब लग चुके हैं, अब रोक लो।
हाँ जी।
तो आपने पहले थप्पड़ में क्यों नहीं रोका उसको?
जी रोक, और जी वो भी हाथापाई में जी ये तो हो ही जाता है आपस।
नहीं हो जाता है, ये गैर कानूनी काम है या नहीं, ये बताइए आप। थप्पड़ मारना है या नहीं है?
है तो है जी।
तो आपके साथ ऊपर से एक पुलिस वाला जा रहा है, आप
जी ये बताइए, हमने उनके साथ कौन सी बुराई किया जी? हमने उनको 40, कोई जमानत ले सकता है?
क्या ले सकता है?
40,000 रुपया हमने उनको दिलाया, बगैर ब्याज के, बगैर कोई चीज़ का जो।
अरे मैं तो आपसे जो आप बात मान रहे हो, मैं तो उसके बारे में पूछ रहा हूँ कि आपने जब चार छह थप्पड़ देख लिए कि वो पड़ चुके, फिर रोकने की क्यों कोशिश की, पहले क्यों नहीं? मैं तो वो पूछ रहा हूँ। एक ही थप्पड़ में बंदा रोक सकता है ना, कि अगर जब लड़ाई हो रही है, हाथोपाई हो रही है, तभी छुड़वा ले बंदा, भाई लड़ना नहीं, यहाँ पे पुलिस का केस हो सकता है। क्योंकि आपके साथ एक एएसआई भी मौजूद थे, बलविंदर बल्ली, या आपके पास उनकी शह थी कि हाँ भई मारो, कुछ नहीं होगा, ऐसा था कुछ?
ऐसा कुछ नहीं है।
ਹਾਲਾਂਕਿ ਤੁਸੀਂ ਦੇਖਿਆ ਕਿਸ ਤਰ੍ਹਾਂ, ਇਹ ਵੀਡੀਓ ਥੋੜੀ ਲੰਬੀ ਹੋ ਸਕਦੀ ਹੈ, ਪਰ ਤੁਸੀਂ ਸੁਣਿਆ ਕਿ ਉਹ ਖੁਦ ਮੰਨ ਰਹੇ ਨੇ ਕਿ ਅਸੀਂ ਇਹਦੇ ਨਾਲ ਕੁੱਟਮਾਰ ਕੀਤੀ ਹੈ ਤੇ ਪਟਿਆਲਾ ਪੁਲਿਸ ਦਾ ਮੁਲਾਜ਼ਮ ਉਹਨਾਂ ਦੇ ਨਾਲ ਬੈਠਾ ਦਾਰੂ ਪੀ ਰਿਹਾ ਸੀਗਾ ਤੇ ਉਹਦੇ ਸਾਹਮਣੇ ਉਸਨੇ ਉਹਨਾਂ ਨੂੰ ਕੁੱਟਣ ਮਾਰਨ ਤੋਂ ਨਹੀਂ ਰੋਕਿਆ।
ਬੜੇ ਵੱਡੇ ਸਵਾਲ ਨੇ ਪਟਿਆਲਾ ਪੁਲਿਸ ਤੇ, ਆਖਿਰ ਇਹ ਕੀ ਸਭ ਚੱਲ ਰਿਹਾ ਹੈ ਤੇ 18 ਦਿਨਾਂ ਤੱਕ ਵੀ ਉਸ ਨੂੰ ਜਿਹੜਾ ਗਰੀਬ ਮਜ਼ਦੂਰ ਹੈ, ਪ੍ਰਵਾਸੀ ਹੈ, ਉਸ ਦੇ ਮੂੰਹ ਤੇ ਇੰਨੀਆਂ ਸੱਟਾਂ ਲੱਗੀਆਂ ਨੇ ਕਿ ਉਹ ਤੁਹਾਨੂੰ ਅਸੀਂ ਵੀਡੀਓ ਸ਼ੇਅਰ ਵੀ ਨਹੀਂ ਕਰ ਸਕਦੇ YouTube policy ਦੀ ਗਾਈਡਲਾਈਨ ਕਾਰਨ ਕਿ ਉਹ ਆਫੈਂਡ ਹੋ ਸਕਦੀ ਹੈ, ਲੋਕਾਂ ਨੂੰ, ਦਰਸ਼ਕਾਂ ਨੂੰ ਆਫੈਂਡ ਕਰ ਸਕਦੀ ਹੈ। ਸੋ ਇੱਕ ਬੜਾ ਵੱਡਾ ਸਵਾਲ ਹੈ ਕਿ ਆਖਰ ਕਦੋਂ ਤੱਕ ਗਰੀਬ ਮਜ਼ਦੂਰਾਂ, ਪ੍ਰਵਾਸੀਆਂ ਨਾਲ ਇਹੀ ਸਭ ਹੁੰਦਾ ਰਹੇਗਾ ਤੇ ਪਟਿਆਲਾ ਪੁਲਿਸ ਚੁੱਪ ਕਰਕੇ ਬੈਠੀ ਰਹੇਗੀ? ਜਲਦ ਮਿਲਾਂਗੇ ਹੋਰ ਨਵੇਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।